ਸਾਧ ਸੰਗਤ ਜੀ, ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਸੁਨੇਹਾ ਭੇਜਿਆ ਹੋਇਆ ਸੀ। ਉਹ ਸੁਨੇਹਾ ਜਦੋਂ ਭਾਈ ਮੂਲ ਚੰਦ ਗੁਰੂ ਜੀ ਦੇ ਸਹੁਰੇ ਤੇ ਮਾਈ ਚੰਦੋ ਰਾਣੀ ਗੁਰੂ ਜੀ ਦੀ ਸੱਸ ਨੂੰ ਮਿਲਿਆ ਤਾਂ ਦੋਵੇਂ ਹੀ ਲੋਹੇ ਲਾਖੇ ਹੋ ਕੇ ਨਾਲ ਇੱਕ ਬ੍ਰਾਹਮਣ ਲੈ ਕੇ ਪਿੰਡੋਂ ਤੁਰ ਪਏ ਤੇ ਸੁਲਤਾਨਪੁਰ ਆ ਪੁੱਜੇ। ਸਬੱਬ ਨਾਲ ਗੁਰੂ ਜੀ ਫਕੀਰੀ ਭੇਸ ਵਿੱਚ ਬੀਬੀ ਨਾਨਕੀ ਜੀ ਕੋਲ ਬੈਠੇ ਗੱਲਾਂ ਕਰ ਰਹੇ ਸਨ ਕਿ ਭਾਈ ਮੂਲਾ ਚੰਦੋ ਰਾਣੀ ਆ ਗਰਜੇ। ਭਾਈ ਮੂਲੇ ਜੀ ਦਾ ਸੁਭਾਅ ਕਰੜਾ ਤੇ ਖੁਸ਼ਕ ਸੀ। ਉਹ ਬਹੁਤ ਮਾਇਆਵਾਦੀ ਸੀ। ਚੰਦੋ ਰਾਣੀ ਆਪਣੇ ਪਤੀ ਨਾਲੋਂ ਵੀ ਦੋ ਗੁਣਾ ਬਹੁਤੀ ਲੜਾਕੀ ਤੇ ਕਾਹਲੇ ਸੁਭਾਅ ਦੀ ਹੋ ਚੁੱਕੀ ਸੀ। ਦੋਵੇਂ ਰਾਹ ਵਿੱਚ ਖਪੇ ਤਪੇ ਆਏ ਸਨ। ਜਦੋਂ ਆਉਂਦਿਆਂ ਨੇ ਗੁਰੂ ਜੀ ਨੂੰ ਫਕੀਰੀ ਹਾਲ ਵਿੱਚ ਦੇਖਿਆ ਤਾਂ ਕੱਪੜਿਆਂ ਤੋਂ ਬਾਹਰ ਹੋ ਕੇ ਇੱਕੋ ਵਾਰ ਹੀ ਬੋਲਣ ਲੱਗ ਪਏ। ਬੋਲਦੇ ਵੀ ਕਾਹਲੇ ਤੇ ਉੱਚੀ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਚੰਗਿਆੜ ਨਿਕਲਦੇ ਸਨ। ਉਹਨਾਂ ਦੇ ਮਿਲੇ ਜੁਲੇ ਕੌੜੇ ਬੋਲ ਇਹ ਸਨ, ਵੇ ਮਨ ਖੱਟੂਆ, ਇਹ ਕੀ ਕਰ ਬੈਠਾ ਹੈ? ਜੇ ਇਹੋ ਚੰਦ ਚਾੜ੍ਹਨਾ ਸੀ ਤਾਂ ਝੱਲਾ ਕਿਉਂ ਕੀਤਾ ਸੀ? ਦੋ ਬਾਲਾਂ ਦਾ ਬਾਪ ਹੋ ਗਿਓ, ਕੁਝ ਤਾਂ ਸੋਚਣਾ ਸੀ। ਮਖਮਲੀ ਬਿਸਤਰੇ ਛੱਡ ਕੇ ਮੜ੍ਹੀਆਂ ਮਸਾਣਾਂ, ਛੱਪੜਾਂ ਤੇ ਉਜਾੜਾਂ ਵਿੱਚ ਸੌਣਾ ਚੰਗਾ ਹੈ? ਜਣਦਿਆਂ ਦੀ ਇੱਜ਼ਤ ਆਬਰੂ ਨੂੰ ਛੱਜ ਵਿੱਚ ਪਾ ਕੇ ਛੱਟਿਆ ਈ। ਲੋਕ ਸਾਨੂੰ ਛੇਬੀਆਂ ਦਿੰਦੇ ਨਹੀਂ ਥੱਕਦੇ। ਜਿਨ੍ਹਾਂ ਨੂੰ ਮੂੰਹ ਧੋਣ ਦਾ ਪਤਾ ਨਹੀਂ, ਉਹ ਨੱਕ ਚੜ੍ਹਾ ਕੇ ਮੋਢਿਆਂ ਉੱਤੋਂ ਦੀ ਥੁੱਕ ਸੁੱਟਦੇ ਨੇ। ਅਸੀਂ ਕਿਤੇ ਖਲੋਣ ਜੋਗੇ ਨਹੀਂ ਰਹੇ। ਫਿਰ ਅੱਗੇ ਦੀ ਚਿੰਤਾ ਹੈ, ਸਾਡੀ ਕੁੜੀ ਕੀ ਕਰੇਗੀ? ਇਸ ਨੂੰ ਕੌਣ ਕਮਾ ਕੇ ਖੁਆਏਗਾ? ਮੇਰੇ ਤੇ ਲੇਖ ਸੜ ਗਏ। ਬਾਦਸ਼ਾਹੀ ਛੱਡ ਕੇ ਰਾਹਾਂ ਵਿੱਚ ਖਾਜ ਛਾਨਣੀ ਕਿੱਧਰ ਦੀ ਅਕਲ ਹੈ? ਚੰਗਾ ਭਲਾ ਰੁਜ਼ਗਾਰ ਲੱਗਿਆ ਹੋਇਆ ਸੀ, ਉਹ ਛੱਡ ਬੈਠਾ। ਦਸ ਸਾਲ ਨੌਕਰੀ ਕਰਕੇ ਜੋ ਕਮਾਇਆ ਉਹ ਸਾਧਾਂ ਫਕੀਰਾਂ ਨੂੰ ਵੰਡ ਦਿੱਤਾ। ਕੱਚੀ ਕੌਡੀ ਵੀ ਨਹੀਂ ਜੋੜੀ, ਕੀੜੀਆਂ ਜਿੰਨੀ ਅਕਲ ਵੀ ਨਹੀਂ ਕੀਤੀ। ਤੇਰਾ ਪਿਤਾ ਕਮਾਊ, ਭਣਵਈਆ ਜੈ ਰਾਮ ਕਮਾਊ। ਇਹਨਾਂ ਵੱਲ ਦੇਖ ਕੇ ਵੀ ਕੁਝ ਸਮਝ ਨਾ ਆਈ। ਕਰਮਾਂ ਦੀ ਗਤੀ ਹੈ, ਵੇਲਾ ਲੰਘਿਆ ਹੱਥ ਨਹੀਂ ਆਉਂਦਾ। ਗੁਰੂ ਜੀ ਨੇ ਚਿਹਰੇ ਦੀ ਗੰਭੀਰਤਾ ਨੂੰ ਨਾ ਤਿਆਗਿਆ। ਅਣਡੋਲੇ ਤੇ ਬਿਨਾਂ ਘਬਰਾਹਟ ਦੇ ਉਹਨਾਂ ਨੇ ਪਰਮਾਤਮਾ ਨੂੰ ਚੇਤੇ ਕਰਕੇ ਰੱਬੀ ਬਾਣੀ ਰਾਹੀਂ ਭੁੱਲੇ ਸੱਸ ਸਹੁਰੇ ਨੂੰ ਸਮਝਾਉਣ ਦਾ ਯਤਨ ਕੀਤਾ। ਪਰ ਮੂਰਖ ਨਹੀਂ ਸਮਝਦਾ। ਜਿਵੇਂ ਤੇਲ ਵਾਲੀ ਧਰਤੀ ਉੱਤੇ ਪਾਣੀ ਨਹੀਂ ਖਲੋਂਦਾ, ਤਿਵੇਂ ਮੂਰਖ ਦੇ ਪਰਥਾਏ ਦਿਲ ਉੱਤੇ ਗਿਆਨ ਅਸਰ ਨਹੀਂ ਕਰਦਾ। ਮਾਇਆਵਾਦੀ ਮੂਲਾ ਆਤਮਿਕ ਜਗਤ ਦੀ ਸੂਝ ਨਹੀਂ ਸੀ ਰੱਖਦਾ। ਉਹ ਕ੍ਰੋਧਵਾਨ ਹੀ ਰਿਹਾ। ਸਾਰਾ ਦਿਨ ਲੜਨ ਤੋਂ ਪਿੱਛੋਂ ਉਸਨੇ ਮਨ ਦਾ ਫੈਸਲਾ ਸੁਣਾਇਆ ਕਿ ਉਹ ਆਪਣੀ ਧੀ ਸੁਲੱਖਣੀ ਨੂੰ ਨਾਲ ਲੈ ਜਾਵੇਗਾ। ਬੀਬੀ ਨਾਨਕੀ ਜੀ ਇਸ ਗੱਲ ਦੇ ਵਿਰੁੱਧ ਸਨ। ਉਹ ਚਾਹੁੰਦੇ ਸੀ ਕਿ ਸੁਲੱਖਣੀ ਜੀ ਉਹਨਾਂ ਦੇ ਕੋਲ ਰਹਿਣ ਤਾਂ ਕਿ ਮਾਸੂਮ ਬਾਲਾਂ ਨਾਲ ਉਹਦੇ ਘਰ ਵਿੱਚ ਵੀ ਰੌਣਕ ਰਹੇ ਤੇ ਉਹਦਾ ਮਨ ਵੀ ਪਰਚਿਆ ਰਹੇ। ਜੇ ਗੁਰੂ ਨਾਨਕ ਜੀ ਨੇ ਬਾਹਰ ਜਾਣਾ ਹੈ ਤਾਂ ਉਹਨਾਂ ਦੀ ਨਿਸ਼ਾਨੀ ਦੇ ਬਾਲ ਘਰ ਖੇਡਦੇ ਰਹਿਣ। ਪਰਮਾਤਮਾ ਦੀ ਮਿਹਰ ਨਾਲ ਦੌਲਤ ਦਾ ਉਸ ਨੂੰ ਘਾਟਾ ਨਹੀਂ ਸੀ। ਪਰ ਮੂਲਾ ਤੇ ਚੰਦੋ ਨਾ ਮੰਨੇ। ਫਿਰ ਵੀ ਬਾਬਾ ਜੀ ਨੇ ਵੱਡੇ ਸਾਹਿਬਜ਼ਾਦੇ ਨੂੰ ਕੋਲ ਰੱਖ ਲਿਆ। ਮਾਤਾ ਸੁਲੱਖਣੀ ਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਮੂਲੇ ਨੇ ਸੁਲਤਾਨਪੁਰ ਨੂੰ ਛੱਡ ਦਿੱਤਾ। ਗੁੱਸੇ ਤੇ ਅਫਸੋਸ ਨਾਲ ਘਾਬਰਿਆ ਹੋਇਆ ਇੱਕ ਤਾਪ ਦੇ ਬਿਮਾਰ ਵਾਂਗ ਕੰਬਦਾ ਤੇ ਡਿੱਗਦਾ ਢਹਿੰਦਾ ਪੱਖੋਕੇ ਜਾ ਪੁੱਜਿਆ।
ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।